ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਅਸ਼ਵਨੀ ਕੁਮਾਰ ਜੀ ਕੋਲੇ ਪਹੁੰਚੇ ਹਾਂ, ਜੋ ਕਿ ਅ, ਚੱਕ ਰਾਈਆਂ ਦਾ ਰਕਬਾ ਹੈਗਾ, ਤਹਿਸੀਲ ਬਲਾਕ ਹੈਗਾ ਜੀ ਜਲਾਲਾਬਾਦ ਤੇ ਜ਼ਿਲ੍ਹਾ ਹੈਗਾ ਜੀ ਫਾਜ਼ਿਲਕਾ। ਇਹ ਅਗਾਂਹ ਵਧੂ ਕਿਸਾਨ ਹੈ, ਪਰਾਲੀ ਵਿੱਚ ਵਾਹੁੰਦੇ ਆ। ਚਲੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਅਸ਼ਵਨੀ ਕੁਮਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਕਿਸ ਕਿਸ ਤਰੀਕੇ ਨਾਲ ਤੁਸੀਂ ਜਿਹੜੀ ਪਰਾਲੀ ਹੈ ਉਹ ਵਿੱਚ ਵਾਹੀ ਸੀ ਤੇ ਕਣਕ ਦੀ ਬਿਜਾਈ ਕੀਤੀ ਸੀ?
ਮੈਂ ਜਦੋਂ ਵੀ ਪਰਾਲੀ ਨੂੰ ਖੇਤ 'ਚ ਵਾਹੁਣਾ ਸ਼ੁਰੂ ਕੀਤਾ, ਪਹਿਲਾਂ ਤਾਂ ਮੈਂ ਤਵੀਆਂ ਨਾਲ ਯੂਜ ਕਰਦਾ ਸੀਗਾ, ਤਾਂ ਮਤਲਬ ਕਿ ਪਰਾਲੀ ਨੂੰ ਖਿਲਾਰ ਕੇ ਬੀਜ ਦਾ ਛੱਟਾ ਦੇ ਕੇ ਤਾਂ ਉਸ ਨੂੰ ਖਿਲਾਰਦਾ ਸੀ।
ਹਾਂਜੀ।
ਪਰ ਜਦੋਂ ਦਾ
ਠੀਕ, ਤੇ ਹੁਣ ਪਿਛਲੇ ਵਾਰੀ ਕਿਸ ਤਰ੍ਹਾਂ ਕੀਤੀ ਸੀ ਤੁਸੀਂ?
ਪਿਛਲੀ ਵਾਰੀ ਜਿਵੇਂ ਮੈਂ ਸਰਵਿਸ ਸੀਡਰ ਮੇਰੇ ਕੋਲੋਂ ਮੈਨੂੰ ਮਿਲਿਆ, ਵੀ ਮੈਂ ਇਸ ਨੂੰ ਬਹੁਤ ਹਿੰਮਤ ਮਾਰ ਕੀਤੀ ਅਤੇ ਮੈਨੂੰ ਮਿਲ ਗਿਆ, ਤਾਂ ਇਹਦੇ ਨਾਲ ਮੈਨੂੰ ਇਹ ਫਾਇਦਾ ਆਇਆ ਵੀ ਮੇਰੀ ਲੇਬਰ ਬਹੁਤ ਘੱਟ ਗਈ।
ਅੱਛਾ ਜੀ। ਠੀਕ ਹੈ ਜੀ।
ਇਹਦੇ ਨਾਲ ਜਿਹੜੀ ਡੀ ਏ ਪੀ ਅਤੇ ਕਣਕ ਤਾਂ ਮਸ਼ੀਨ ਨੇ ਆਟੋਮੈਟਿਕਲੀ ਕਣਕ ਦੇ ਵਿੱਚ ਕੇਰਤੀ ਅਤੇ ਉੱਪਰ ਪਰਾਲੀ ਵੀ ਆਰਾਮ ਦੇ ਨਾਲ ਖਿਲਾਰਤੀ।
ਠੀਕ। ਸਰਫੇਸ ਸੀਡਰ ਨਾਲ ਕਿੰਨੀ ਤੁਸੀਂ ਕੀਤੀ ਸੀ ਬਿਜਾਈ ਜੀ?
ਮੈਂ ਪੰਜ ਏਕੜ ਦੀ ਬਿਜਾਈ ਕਰੀ ਸੀ ਸਰਵਿਸ ਸੀਡਰ ਨਾਲ।
ਤੇ ਬਾਕੀ?
ਬਾਕੀ ਮੈਂ ਸੁਪਰ ਸੀਡਰ ਨਾਲ ਗਿਆਰਾਂ ਕਿੱਲਿਆਂ ਦੀ ਬਿਜਾਈ ਸੁਪਰ ਸੀਡਰ ਨਾਲ ਕਰੀ ਸੀ।
ਠੀਕ ਠੀਕ। ਤੇ ਸਰਫੇਸ ਸੀਡਰ ਦਾ ਤੇ ਸੁਪਰ ਸੀਡਰ ਦਾ ਝਾੜ 'ਚ ਕਿੰਨਾ ਰਿਹਾ ਤੁਹਾਡਾ ਅਨੁਮਾਨਿਤ?
ਜਿੱਥੇ ਤੱਕ ਉਹ ਮੇਰਾ ਪਹਿਲੀ ਵਾਰੀ ਸੀਗਾ, ਜਿਹੜਾ ਸਰਫੇਸ ਸੀਡਰ ਦਾ ਝਾੜ ਮੇਰਾ ਲਗਭਗ ਚੁਤਾਲੀ ਪੰਤਾਲੀ ਮਣ ਪ੍ਰਤੀ ਏਕੜ ਹੋਇਆ ਸੀਗਾ ਅਤੇ ਸੁਪਰ ਸੀਡਰ ਵਾਲਾ ਉਹ ਮੇਰਾ ਅਠਤਾਲੀ ਮਣ ਦੇ ਆਸ-ਪਾਸ ਹੋਇਆ ਸੀ।
ਹਾਂਜੀ। ਠੀਕ ਹੈ ਜੀ। ਠੀਕ, ਤੇ ਇਹ ਜੋ ਆਮ ਝਾੜ ਆਪਾਂ ਦੇਖਦੇ ਹਾਂ ਵੀ ਪਚਵੰਜਾ ਮਣ ਦੇ ਨੇੜੇ ਜਾਂਦਾ ਤੇ ਆਪਣਾ ਝਾੜ ਘੱਟ ਕਾਹਤੋਂ ਰਹਿ ਗਿਆ ਜੀ?
ਇਹ ਮੇਰੀ ਜਿਹੜੀ ਬਿਜਾਈ ਸੀ, ਇਹ ਪਿਛਲੀ ਵਾਰੀ ਬਰਸ ਝੋਨੇ 'ਤੇ ਬਰਸਾਤਾਂ ਹੋਣ ਕਰਕੇ ਮੇਰੀ ਬਿਜਾਈ ਜਿਹੜੀ ਇੱਕ ਦਸੰਬਰ ਨੂੰ ਜਾ ਕੇ ਹੋਈ ਸੀ, ਜਦੋਂ ਕਿ ਮੈਂ ਮੈਂ ਮਹਿਸੂਸ ਕਰਦਾ ਵੀ ਪਿਛਲੀ ਵਾਰੀ ਤਾਂ ਹਾਲਾਤਾਂ ਕਰਕੇ ਜਾਂ ਕਿਸੇ ਕਾਰਨ ਕਰਕੇ ਮੈਂ ਲੇਟ ਹੋ ਗਿਆ, ਪਰ ਇਸ ਵਾਰੀ ਇਹ ਪ੍ਰੋਬਲਮ ਨਹੀਂ ਆਏਗੀ।
ਠੀਕ ਹੈ ਜੀ। ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਬਿਜਾਈ ਲੇਟ ਹੋਣ ਕਾਰਨ ਤੁਹਾਡਾ ਜਿਹੜਾ ਝਾੜ ਆ ਉਹ ਇਹ ਘਟਿਆ। ਜੇ ਬਿਜਾਈ ਇਸ ਵਾਰ ਤੁਹਾਡੀ ਅਗੇਤੀ ਹੋ ਜਾਂਦੀ ਹੈ ਤਾਂ ਝਾੜ ਤੁਹਾਡਾ ਪਚਵੰਜਾ ਮਣ ਤੋਂ ਟੱਪੂਗਾ।
ਯੈਸ, ਜੇ ਇਸ ਵਾਰੀ ਜਿਸ ਤਰ੍ਹਾਂ ਮੈਂ ਅਗੇਤੀ ਬਿਜਾਈ ਕਰਨਾ ਚਾਹੁੰਦਾ ਕਰਾਂਗਾ ਤਾਂ ਮੈਨੂੰ ਪੂਰੀ ਉਮੀਦ ਹੈ ਵੀ ਦੂਸਰਿਆਂ ਨਾਲੋਂ ਇਸ ਜ਼ਮੀਨ ਦਾ ਝਾੜ ਜ਼ਿਆਦਾ ਨਿਕਲੂਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਕਿਸਾਨ ਵੀਰੋ, ਇਹ ਦੱਸ ਦਈਏ ਅਸੀਂ ਅਗਾਂਹ ਵਧੂ ਕਿਸਾਨ ਇਹ ਪਰਾਲੀ ਵਿੱਚ ਵਾਹੁਣ ਦੇ ਨਾਲ ਨਾਲ ਆਪਦੇ ਖੇਤ ਵਿੱਚ ਟਰੈਲ ਵੀ ਕਰਦੇ ਰਹਿੰਦੇ ਆ। ਇਸ ਵਾਰ ਇਹਨਾਂ ਨੇ ਸੋਲਾਂ ਕਿੱਲਿਆਂ ਦੇ ਵਿੱਚ ਅੱਠ ਤਰ੍ਹਾਂ ਦਾ ਝੋਨਾ ਜੋ ਲਗਾਇਆ ਅੱਡੋ ਅੱਡ ਵੈਰਾਈਟੀਆਂ ਦਾ। ਉਹ ਆਪਾਂ ਪੁੱਛਦੇ ਹਾਂ ਜੀ, ਕਿਹੜੀਆਂ ਕਿਹੜੀਆਂ ਨਵੀਆਂ ਵੈਰਾਈਟੀਆਂ ਤੁਸੀਂ ਐਤਕੀ ਲਾਈਆਂ?
ਇਸ ਵਾਰੀ ਇੱਕ ਤਾਂ ਮੈਂ ਹਰਬੀਸਾਈਡ ਟੋਲਰੈਂਟ ਵੈਰਾਈਟੀ ਜਿਹੜੀ ਉੱਨੀ ਉਨਾਸੀ ਅਤੇ ਹਰਬੀਸਾਈਡ ਟੋਲਰੈਂਟ ਵੈਰਾਈਟੀ ਉੱਨੀ ਪਚਾਸੀ ਲਗਾਈ ਹੈ, ਅਤੇ ਇਸ ਦੇ ਨਾਲ ਬਾਕੀ ਜਿਹੜੀਆਂ ਮੈਂ ਵੈਰਾਈਟੀਆਂ ਲਾਈਆਂ, ਹਾਂ, ਮੁੱਛਲ ਜਿਹੜਾ ਚੌਦਾਂ ਸੌ ਇੱਕ ਹੈ, ਇਹ ਮੈਂ ਦੋ ਤਰ੍ਹਾਂ ਦਾ, ਇੱਕ ਆਪਦਾ ਬੀਜ ਤਿਆਰ ਕੀਤਾ ਹੋਇਆ ਅਤੇ ਇੱਕ ਕੰਪਨੀ ਦਾ, ਇੱਕ ਮੈਂ ਅਠਾਰਾਂ ਬਿਆਸੀ ਦੀ ਵੈਰਾਈਟੀ ਲਾਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਕਿ ਨਵੀਆਂ ਵੈਰਾਈਟੀਆਂ ਜੋ ਤੁਸੀਂ ਦੱਸੀਆਂ ਉੱਨੀ ਪਚਾ ਉਨਾਸੀ, ਉੱਨੀ ਪਚਾਸੀ, ਇਹ ਹਰਬੀਸਾਈਡ ਟੋਲਰੈਂਟ ਹੈ।
ਉਨਾਸੀ, ਉੱਨੀ ਪਚਾਸੀ, ਇਹ ਦੋਨੇ ਹਰਬੀਸਾਈਡ ਟੋਲਰੈਂਟ ਵੈਰਾਈਟੀਆਂ।
ਠੀਕ ਹੈ ਜੀ। ਇਹ ਤੁਸੀਂ ਕੀ ਸੋਚ ਕੇ ਤੁਸੀਂ ਇਹ ਟਰਾਇਲ ਕੀਤਾ
ਇਹ ਮੈਂ ਇਹ ਸੋਚ ਕੇ ਟਰਾਇਲ ਕਰਿਆ ਸੀ ਵੀ ਇਸ ਦੇ ਕਰਨ ਦੇ ਨਾਲ ਜੋ ਡਰਿੱਲ ਦੇ ਨਾਲ ਅਸੀਂ ਝੋਨਾ ਬੀਜਦੇ ਹਾਂ, ਉਹਦੇ 'ਚ ਜੋ ਮਤਲਬ ਕਿ ਦੂਸਰੇ ਨਦੀਨ ਉਗਦੇ ਆ,
ਵੀ ਸਿੱਧੀ ਬਿਜਾਈ ਵਿੱਚ ਤੁਹਾਨੂੰ ਕਾਮਯਾਬੀ ਮਿਲੀ?
ਸੌ ਪਰਸੈਂਟ ਕਾਮਯਾਬੀ ਮਿਲੇਗੀ ਜੀ।
ਠੀਕ ਠੀਕ, ਧੰਨਵਾਦ ਜੀ।
ਧੰਨਵਾਦ ਜੀ ਬਹੁਤ।